ਉੱਥੇ ਇਹਨਾਂ ਨੇ ਕੀਤਾ, ਮੇਰਾ ਪੋਸਟਰ ਲੱਗਿਆ ਹੋਇਆ ਸੀਗਾ, ਮੇਰਾ ਪੋਸਟਰ ਉਤਾਰ ਕੇ ਆਪਣਾ ਪੋਸਟਰ ਲਗਾਤਾ ਔਰ ਉਹ ਪਾੜ ਕੇ ਪਤਾ ਨਹੀਂ ਸੁੱਟਤਾ ਕਿਤੇ। ਕਹਿੰਦਾ ਜੀ ਇਹਨਾਂ ਇੰਟਰਵਿਊ ਦੇ ਵਿੱਚੋਂ ਤੁਹਾਡੇ ਹਿੱਸਾ ਚੱਕ ਕੇ ਕੋਈ ਆਪਣੇ ਚੈਨਲ ਤੇ ਪਾਇਆ ਆਮ ਆਦਮੀ ਪਾਰਟੀ। ਅਰੇ ਦਿਖਾਣੀ ਤਾਂ ਪੂਰੀ ਇੰਟਰਵਿਊ ਦਿਖਾਓ। ਮੇਰੀ ਬੇਨਤੀ ਹੈ, ਆਪਾਂ ਇਹ ਕੰਮਾਂ ਜਿੰਨਾ ਗਲਤ ਹੋਵਾਂਗੇ ਉਨਾ ਹੀ ਇਹਦੇ ਨਤੀਜੇ ਤੁਹਾਨੂੰ ਬਾਅਦ ਭੁਗਤਣੇ ਪੈਣਗੇ ਔਰ ਉਹ ਭੁਗਤਣੇ ਆ ਇਲੈਕਸ਼ਨ ਤੋਂ ਬਾਅਦ ਹੀ ਪੈਣਗੇ। ਤੁਹਾਡੀਆਂ ਵੋਟਾਂ 'ਚ ਤੁਹਾਡਾ ਪੰਜ ਚਾਰ ਹਜ਼ਾਰ ਤੇ ਰਹਿ ਜਾਣਾ, ਇਸ ਤੋਂ ਨਹੀਂ ਵਧਣਾ ਹੈਗਾ। ਉਹ ਵੀ ਜਦ ਧੱਕੇ ਨਾਲ ਤੁਹਾਨੂੰ ਪੈਣੀ ਹੈਗੀ ਹੈ, ਜੋ ਤੇ ਧੱਕਾ ਲੋਕਾਂ ਨਾਲ ਕਰਨਾ ਹੈਗਾ ਉਸ ਕਰਕੇ।
ਜਿੱਦਾਂ ਸੁਖਬੀਰ ਬਾਦਲ ਸਿੰਘ ਜੀ ਮਾਫੀਆ ਮੰਗ ਰਹੇ ਨੇ, ਠੀਕ ਹੈ, ਜਾ ਜਾ ਕੇ ਜੇ ਕੋਈ ਗੁਨਾਹ ਕੀਤੇ ਨੇ ਤਾਂ ਵੀ ਤਾਂ ਹੀ ਮਾਫੀ ਮੰਗ ਰਹੇ ਨੇ। ਕੀ ਐਸਾ ਪੋਜੀਸ਼ਨ ਕੀ ਆ ਲੋਕਾਂ ਦੇ ਵਿੱਚ?
ਉਹਨਾਂ ਨੇ ਸਾਰੀਆਂ ਹੀ ਗਲਤੀਆਂ ਆਪਣੀ ਝੋਲੀ ਪਾ ਲਈ। ਜਿਹੜੀਆਂ ਮੈਂ ਇਹਨਾਂ ਨੂੰ ਗਰੰਟੀਆਂ ਨਹੀਂ ਕਰਦਾ, ਕਿਉਂ ਗਰੰਟੀਆਂ ਟੁੱਟਦੀਆਂ। ਮੈਂ ਤਾਂ ਇਹ ਗੱਲ ਕਰਦਾ, ਜਿੰਨੇ ਕੰਮ ਹੋਣਗੇ ਤੁਹਾਡੇ ਸਾਹਮਣੇ ਵਿੱਚ ਰਹਿ ਕੇ ਕਰਾਂਗੇ।
ਸਤਿ ਸ੍ਰੀ ਅਕਾਲ, ਮੇਰਾ ਨਾਮ ਰਮਨਜੀਤ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹੈ ਐਡਵੋਕੇਟ, ਮੇਰੇ ਨਾਲ ਮੌਜੂਦ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਜੀ। ਆਪਾਂ ਉਹਨਾਂ ਨਾਲ ਗੱਲ ਕਰਾਂਗੇ ਖਾਸ ਬਾਤ, ਕਿਉਂਕਿ ਇਸ ਟਾਈਮ ਚੋਣਾਂ ਭਖੀਆਂ ਪਈਆਂ ਨੇ, ਪ੍ਰਚਾਰ ਹਰ ਪਾਰਟੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਵਾ। ਹੁਣ ਸਾਡੇ ਨਾਲ ਮੌਜੂਦ ਨੇ ਪਰਉਪਕਾਰ ਸਿੰਘ ਘੁੰਮਣ, ਕਰਦੇ ਉਹਨਾਂ ਨਾਲ ਗੱਲਬਾਤ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ।
ਅਹ ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਅਹ, ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਰਿਸਪੌਂਸ ਕਿਸ ਤਰ੍ਹਾਂ ਦਾ ਮਿਲ ਰਿਹਾ?
ਬਹੁਤ ਅੱਛਾ ਰਿਸਪੌਂਸ ਮਿਲ ਰਿਹਾ। ਸਾਰੇ ਜਿੱਥੇ ਜਿੱਥੇ ਜਾਈਦਾ ਹੈਗਾ ਇਲਾਕੇ ਦੇ ਵਿੱਚ, ਕੋਈ ਆਪਣਾ ਪੁੱਤ ਕਹਿੰਦਾ ਹੈਗਾ, ਕੋਈ ਭਰਾ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਸਾਰੇ ਆਪਣੇ ਪਰਿਵਾਰ ਦੇ ਮੈਂਬਰ ਬਣਾ ਕੇ ਰੱਖਿਆ ਹੋਇਆ ਤੇ ਪਰਿਵਾਰ ਦਾ ਮੈਂਬਰ ਹੀ ਬਣਾ ਕੇ ਗੱਲ ਕਰਦੇ।
ਕੀ ਲੱਗਦਾ ਸਰ, ਇਸ ਵਾਰ ਸੀਟ ਕੱਢ ਲਓਗੇ?
ਮੈਂ ਤਾਂ ਕਹਿੰਦਾ ਜ਼ਰੂਰ ਕੱਢਾਂਗੇ, ਕਿਉਂਕਿ ਆਸ਼ੀਰਵਾਦ ਸਾਰਾ ਇੰਨਾ ਮਿਲ ਰਿਹਾ, ਮਾਵਾਂ ਦਾ ਆਸ਼ੀਰਵਾਦ ਮਿਲ ਰਿਹਾ, ਭੈਣਾਂ ਦਾ ਮਿਲ ਰਿਹਾ ਹੈਗਾ ਵਾ, ਬਜ਼ੁਰਗਾਂ ਦਾ ਮਿਲ ਰਿਹਾ ਹੈਗਾ, ਛੋਟੇ ਬੱਚਿਆਂ ਦਾ, ਭਰਾਵਾਂ ਦਾ ਜਿਹੜਾ ਹੈਗਾ ਵਾ, ਉਹਨਾਂ ਦਾ ਪਿਆਰ ਮਿਲ ਰਿਹਾ। ਔਰ ਇਹ ਪਿਆਰ ਤਾਂ ਮਿਲ ਰਿਹਾ ਕਿਉਂਕਿ ਅਸੀਂ ਹਮੇਸ਼ਾ ਹੀ ਆਪਣੇ ਸਮਾਜ ਦੇ ਨਾਲ ਖੜ੍ਹੇ ਹਾਂ। ਸਾਰਾ ਸਮਾਜ ਜਿਹੜਾ ਹੈਗਾ, ਅਸੀਂ ਆਪਣੇ ਇਲਾਕੇ ਦੇ ਨਾਲ, ਲੁਧਿਆਣੇ ਦੇ ਨਾਲ, ਪੰਜਾਬ ਨਾਲ ਖੜ੍ਹੇ ਹਾਂ ਅਤੇ ਗੱਲ ਅਸੀਂ ਪੰਜਾਬ ਦੀ ਕਰਦੇ ਹਾਂ ਅਤੇ ਪੰਜਾਬ ਦੀ ਬਿਹਤਰੀ ਦੀ ਕਰਦੇ ਹਾਂ।
ਅਹ ਸਰ ਜੀ, ਅਹ ਜਿਸ ਤਰ੍ਹਾਂ ਕਿ ਇੱਕ ਪੋਸਟਰ ਨੂੰ ਲੈ ਕੇ ਤੁਹਾਡਾ ਰੌਲਾ ਪਿਆ ਸੀ, ਉਸ ਨੂੰ ਲੈ ਕੇ ਕੀ ਕਹੋਗੇ ਤੁਸੀਂ? ਕੀ ਰੌਲਾ ਵਾ ਸਰ ਜੀ ਉਹ?
ਪਹਿਲੀ ਗੱਲ, ਮੇਰਾ ਕੋਈ ਰੌਲਾ ਨਹੀਂ।
ਪਾਉਂਦੇ ਹੈ ਆਮ ਆਦਮੀ ਪਾਰਟੀ ਵਾਲੇ, ਉਹ ਪੋਸਟਰ ਵਾਰਸ ਪਏ ਹੋਏ ਆ। ਮੈਂ ਅੱਜ ਤੋਂ ਕੋਈ ਪੰਜ ਛੇ ਦਿਨ ਪਹਿਲੇ ਲਾਈਵ ਹੋ ਕੇ ਵੀ ਗੱਲ ਕੀਤੀ ਸੀਗੀ ਕਿ ਪੋਸਟਰ ਪਾੜਨੇ ਬੰਦ ਕਰੋ। ਉਸ ਤੋਂ ਬਾਅਦ ਇਹਨਾਂ ਨੇ ਕੀਤਾ, ਮੇਰੇ ਆਪਣਾ ਘਰ ਹੈਗਾ ਪੰਦਰਾਂ ਸੌ ਤੀਹ ਬਟਾ ਦੋ ਨਿਊ ਪ੍ਰੇਮ ਨਗਰ, ਪਹਿਲੇ ਘਰ ਸੀਗਾ, ਹੁਣ ਮੈਂ ਡਿਮੋਲਿਸ਼ ਕਰਕੇ ਦੁਬਾਰਾ ਕੰਸਟਰਕਸ਼ਨ ਕਰਨੀ ਹੈ। ਉੱਥੇ ਇਹਨਾਂ ਨੇ ਕੀਤਾ, ਮੇਰਾ ਪੋਸਟਰ ਲੱਗਿਆ ਹੋਇਆ ਸੀਗਾ, ਮੇਰਾ ਪੋਸਟਰ ਉਤਾਰ ਕੇ ਆਪਣਾ ਪੋਸਟਰ ਲਗਾਤਾ ਔਰ ਉਹ ਪਾੜ ਕੇ ਪਤਾ ਨਹੀਂ ਸੁੱਟਤਾ ਕਿਤੇ। ਤੇ ਮੈਨੂੰ ਬੜੀ ਸ਼ਰਮ ਆਈ ਹੈ ਕਿ ਅਸੀਂ ਇਸ ਕਿਸਮ ਦੀਆਂ ਹਰਕਤਾਂ ਕਰ ਰਹੇ ਹਾਂ, ਜਿਹੜੀਆਂ ਹਰਕਤਾਂ ਕਾਲਜ ਦੇ ਬੱਚੇ ਵੀ ਸ਼ਾਇਦ ਨਹੀਂ ਕਰਦੇ, ਸਕੂਲ ਦੇ ਬੱਚੇ ਵੀ ਨਹੀਂ ਕਰਦੇ। ਤੁਸੀਂ ਐਡੀ ਲੜਾਈ ਲੜਨੀ ਹੈਗੀ ਹੈ। ਹੁਣ ਅੱਜ ਮੈਨੂੰ ਕੋਈ ਦਿਖਾ ਰਿਹਾ ਸੀਗਾ, ਕਹਿੰਦਾ ਜੀ ਇਹਨਾਂ ਇੰਟਰਵਿਊ ਦੇ ਵਿੱਚੋਂ ਤੁਹਾਡੇ ਹਿੱਸਾ ਚੱਕ ਕੇ ਕੋਈ ਆਪਣੇ ਚੈਨਲ ਤੇ ਪਾਇਆ ਆਮ ਆਦਮੀ ਪਾਰਟੀ ਨੇ। ਅਰੇ ਦਿਖਾਣੀ ਤਾਂ ਪੂਰੀ ਇੰਟਰਵਿਊ ਦਿਖਾਓ, ਆਹ ਕੱਟ ਵੱਟ ਕਰਕੇ ਨਾ ਦਿਖਾਓ। ਮੈਂ ਕੋਈ ਆਹ ਹਰਕਤ ਨਹੀਂ ਕਰਦਾ ਹੈਗਾ ਕਿ ਤੁਹਾਡੀਆਂ ਚੱਕ ਕੇ ਸਪੀਚਾਂ ਨੂੰ ਕੱਟ ਵੱਟ ਕਰਕੇ ਦਿਖਾਵਾਂ।
ਅਸਲ 'ਚ ਕੀ ਹੁੰਦਾ ਵੈ, ਜਦੋਂ ਅਸੀਂ ਗੱਲ ਪੂਰੀ ਕਰਦੇ ਹਾਂ, ਉਹਦਾ ਮਤਲਬ ਕੋਈ ਹੋਰ ਨਿਕਲਦਾ। ਜਦੋਂ ਅਸੀਂ ਗੱਲ ਅਧੂਰੀ ਕਰਦੇ ਹਾਂ, ਉਹਦਾ ਮਤਲਬ ਕੋਈ ਹੋਰ ਕੱਢਣ ਦੀ ਕੋਸ਼ਿਸ਼ ਕਰਦੇ। ਇਹ ਸਿਆਸਤ ਨਾ ਗੰਦੀ ਸਿਆਸਤ ਹੈ, ਤੁਸੀਂ ਗੰਦੀ ਸਿਆਸਤ ਨਾ ਪਾਓ। ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀਗਾ, ਮੈਂ ਬੇਨਤੀ ਲਾਈ ਸੀ ਮਿਸਟਰ ਅਰੋੜਾ ਨੂੰ ਪਹਿਲੇ ਵੀ ਕਿ ਮੇਰੇ ਜਿਹੜੇ ਹੈਗੇ ਆ ਪਰਿਵਾਰ 'ਚ, ਵਕੀਲ ਪਰਿਵਾਰ ਨੂੰ ਹੱਥ ਨਾ ਪਾਓ। ਆਹ ਹੁਣ ਮੈਂ ਅੱਜ ਗਿਆ, ਸਾਡੀ ਸਟ੍ਰਾਈਕ ਚੱਲਦੀ, ਪੰਜਾਬ ਦੀ ਸਟ੍ਰਾਈਕ ਦੀ ਕੱਲ ਕਾਲ ਕੀਤੀ ਹੈ।
ਭਗਵੰਤ ਮਾਨ ਭਗਵੰਤ ਮਾਨ ਨਹੀਂ ਪੱਕਾ ਰੱਖੋ।
ਉਹਦੇ ਵਿੱਚ ਵੀ ਇਹਨਾਂ ਨੇ ਪਤਾ ਲੱਗਿਆ ਹੈਗਾ, ਉੱਥੇ ਮੈਂ ਆਵਾਜ਼ ਸੁਣੀ ਕਿ ਇੱਕ ਕਹਿੰਦਾ ਕ੍ਰਾਸ ਐਫ ਆਰ ਕਰਾਈ ਹੈਗੀ ਹੈ ਭਗਵਾਨ ਇਹਨਾਂ ਨੇ ਖੁਦ ਕਹਿ ਕੇ, ਮੈਨੂੰ ਨਹੀਂ ਪਤਾ ਕੀ ਸੱਚ ਹੈ, ਝੂਠ ਹੈ। ਇਹ ਮੇਰੇ ਪਰਿਵਾਰ ਨੂੰ ਪੈ ਗਏ ਆ। ਜੇ ਹੁਣ ਮੈਂ ਇਹਦੇ ਨਤੀਜੇ ਜਿਹੜੇ ਹੈਗੇ ਆ, ਤੁਹਾਨੂੰ ਭੁਗਤਣੇ ਪੈਣਗੇ। ਸੰਜੀਵ ਜੀ, ਮੈਂ ਤੁਹਾਨੂੰ ਦੱਸ ਦਿੰਦਾ ਹੈਗਾ ਆ, ਤੁਸੀਂ ਐਫ ਆਰ ਆਰ ਕਰਾ ਚੱਕਰ ਜਿਹਾ ਪਾ ਲਿਆ ਨਾ ਤੁਸੀਂ, ਇਹ ਇਹੀ ਨਹੀਂ, ਤੁਹਾਡੇ ਨਾਲ ਤਾਂ ਇੱਕ ਦੋ ਵਕੀਲ ਸ਼ਾਇਦ ਤੁਹਾਡੇ ਹੋਣਗੇ ਜਿਹੜੇ ਤੁਹਾਡੇ ਨਾਲ ਚੱਲਦੇ ਆ, ਪਰ ਤੁਹਾਡੇ ਹੈ ਨਹੀਂ, ਉਹ ਪਰਿਵਾਰ 'ਚ ਹੀ ਵਕੀਲਾਂ 'ਚ ਹੀ ਰਹਿਣਾ ਉਹਨਾਂ ਨੇ। ਔਰ ਆਹ ਜਿਹੜਾ ਆਪਾਂ ਕੰਮਾਂ 'ਚ ਪੈ ਗਏ ਆ, ਇਹ ਬਹੁਤ ਮਾੜੀ ਹਰਕਤ ਹੈ। ਮੇਰੇ ਪਰਿਵਾਰ 'ਚ ਮੇਰੇ ਵਕੀਲਾਂ ਦੇ ਉੱਤੇ ਹੁਣ ਵੀ ਵਕੀਲ ਸਾਹਿਬ ਆਏ ਹੋਏ ਆ, ਜਿਨ੍ਹਾਂ ਤੇ ਇਹਨਾਂ ਨੇ ਐਫ ਆਰ ਰਜਿਸਟਰ ਕਰਾਈ ਹੈਗੀ ਹੈ। ਬਹੁਤ ਗਲਤ ਗੱਲ ਹੈਗੀ ਹੈ। ਆਹ ਵਾਲੀਆਂ ਚੀਜ਼ਾਂ ਅਗਰ ਸਹੀ ਹੈਗੀਆਂ ਨੇ ਤਾਂ ਤੁਸੀਂ ਬਹੁਤ ਹੀ ਗਲਤ ਹਰਕਤ ਕਰ ਲਈ ਹੈ। ਆਹ ਇਲੈਕਸ਼ਨ ਨਿਕਲ ਲੈਣ ਦਿਓ, ਤਰੀਕਾਂ ਤੁਹਾਨੂੰ ਬਹੁਤ ਭੁਗਤਣੀਆਂ ਪੈਣੀਆਂ। ਮੈਂ ਤੁਹਾਨੂੰ ਦੱਸ ਦਿੰਦਾ, ਲੁਧਿਆਣੇ ਕਚਹਿਰੀ ਤਰੀਕਾਂ ਬਹੁਤ ਭੁਗਤਣੀਆਂ ਪੈਣੀਆਂ।
ਨਾ ਪੋਸਟਰ ਵਾਰਸ।
ਉਹ ਮੈਂ ਦੋ ਵਾਰੀ ਪਹਿਲੇ ਕਹਿ ਚੁੱਕਾ, ਅੱਜ ਤੀਜੀ ਵਾਰੀ ਕਹਿ ਰਿਹਾ। ਜਦੋਂ ਜਦੋਂ ਆ ਗੰਦੀਆਂ ਤੇ ਗਿਰੀਆਂ ਹੋਈਆਂ ਹਰਕਤਾਂ 'ਚ ਆਪਾਂ ਪਵਾਂਗੇ, ਇਹ ਸਿਆਸਤ ਦਾ ਮਿਆਰ ਹੋਰ ਗਿਰੂਗਾ। ਅਸੀਂ ਸਿਆਸਤਦਾਨ ਜਿਹੜੇ ਬਣਦੇ ਆ ਨਾ, ਅਸੀਂ ਲੋਕਾਂ ਦੀ ਨਿਗਾਹ 'ਚ ਉੱਚੇ ਹੋਣੇ ਚਾਹੀਦੇ ਆ। ਅਗਰ ਲੀਡਰਸ਼ਿਪ ਬਣਨੀ ਹੈਗੀ ਹੈ ਤਾਂ ਲੀਡਰ ਉਹ ਹੁੰਦਾ ਜਿਹੜਾ ਇੱਕ ਮਾਰਗਦਰਸ਼ਕ ਹੋਵੇ, ਨਾ ਕਿ ਜਿਹੜਾ ਹੈਗਾ ਉਹਦੇ ਕਾਨੂੰਨ ਤੋੜਨ ਵਾਲਾ ਹੋਵੇ, ਕਾਨੂੰਨ ਦੀ ਉਲੰਘਣਾ ਕਰਨ ਵਾਲਾ ਹੋਵੇ ਜਾਂ ਲੋਕਾਂ ਨੂੰ ਗਲਤ ਮਾਰਗ ਤੇ ਦਿਖਾਉਣ ਵਾਲਾ ਹੋਵੇ। ਆਪਾਂ ਸਾਰੀਆਂ ਹੀ ਤੁਹਾਡੀ ਪਾਰਟੀ ਉਹ ਹਰਕਤਾਂ ਕਰਦੀ ਪਈ ਹੈ ਜਿਹੜੀਆਂ ਕਿ ਸਾਡੇ ਕਾਨੂੰਨ ਨੂੰ ਵੀ ਤੋੜਦੀਆਂ ਨੇ। ਸਾਡੇ ਅਸੀਂ ਮਾਰਗਦਰਸ਼ਕ ਬਣਦੇ ਹੈਗਾ, ਅਸੀਂ ਸਾਰੇ ਸਾਲ ਲੋਕਾਂ ਨੂੰ ਭੁਲੇਖਾ ਬਣਾ ਰਹੇ ਹੈਗੇ ਆ, ਇੱਕ ਝੂਠ ਬੋਲ ਰਹੇ ਹੈਗੇ, ਨੈਰੇਟਿਵ, ਝੂਠਾ ਨੈਰੇਟਿਵ ਤਿਆਰ ਕਰ ਰਹੇ ਆ। ਸੋ ਇਹ ਹੁਣ ਬਾਹਲੀ ਦੇਰ ਲੋਕਾਂ ਕੋਲ ਚੱਲਣਾ ਨਹੀਂ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਤੇ ਸੁਰੇਸ਼ ਜੀ, ਇਹੀ ਕੰਮ ਪਹਿਲੇ ਕਾਂਗਰਸ ਨੇ ਕੀਤੇ ਸੀਗੇ, ਇਹੀ ਕੰਮ ਤੁਸੀਂ ਕਰ ਰਹੇ ਹੋ। ਸੋ ਆਹ ਚੀਜ਼ਾਂ ਦਾ ਨਤੀਜਾ ਤੁਸੀਂ ਦੇਖ ਲਿਆ ਕਿ ਕਾਂਗਰਸ ਦਾ ਹਾਲ ਕੀ ਹੋਇਆ। ਤੇ ਮੇਰੀ ਇਹ ਬੇਨਤੀ ਹੈ, ਆਪਾਂ ਇਹ ਕੰਮਾਂ ਜਿੰਨਾ ਕੁ ਗਲ ਪਵਾਂਗੇ, ਉਨਾ ਹੀ ਇਹਦੇ ਨਤੀਜੇ ਤੁਹਾਨੂੰ ਬਾਅਦ ਭੁਗਤਣੇ ਪੈਣਗੇ ਔਰ ਉਹ ਭੁਗਤਣੇ ਆ ਇਲੈਕਸ਼ਨ ਤੋਂ ਬਾਅਦ ਹੀ ਪੈਣਗੇ।
ਸਰ, ਪੋਸਟਰ ਪਾੜਨ ਦੀ, ਪੋਸਟਰ ਦੀ ਗੱਲ ਕਰੀਏ, ਪੋਸਟਰ ਪਾੜਨ ਦੇ ਨਾਲ ਕੀ ਹੋ ਸਕਦਾ ਵਾ, ਕੀ ਹੋ ਜਾਏਗਾ ਸਰ ਉਹ?
ਕੁਝ ਵੀ ਨਹੀਂ ਹੋਣਾ।
ਨਾ ਕੀ ਇਹਨਾਂ ਮਨ ਦੀ
ਮਨ ਦੇ ਵਿੱਚ ਇਹ
ਫਰਸਟ੍ਰੇਸ਼ਨ, ਗੁੱਸਾ ਹੈ ਇਹਨਾਂ ਦਾ।
ਆ, ਜਦੋਂ ਇਕੱਲੇ ਇਲੈਕਸ਼ਨ ਲੜਦੇ ਪਏ ਸੀ, ਨਾਲ ਕੋਈ ਆਪੋਜੀਸ਼ਨ ਹੈ ਨਹੀਂ ਸੀ, ਉਦੋਂ ਤਾਂ ਲੱਗਦਾ ਸੀਗਾ ਸ਼ਾਇਦ ਮੈਂ ਇਲੈਕਸ਼ਨ ਜਿੱਤ ਗਿਆ।
ਹੁਣ ਮੈਨੂੰ ਜੋ ਇੰਟੈਲੀਜੈਂਸ ਰਿਪੋਰਟਾਂ ਤੋਂ ਪਤਾ ਲੱਗਿਆ, ਕਹਿੰਦੇ ਉਸ ਵੇਲੇ ਕਹਿੰਦੇ ਸੀ ਮੈਨੂੰ ਪੰਤਾਲੀ ਹਜ਼ਾਰ ਵੋਟ ਪੈ ਜਾਣੀ ਹੈ, ਤੇ ਅੱਜ ਕਹਿੰਦੇ ਰਿਪੋਰਟਾਂ ਨਹੀਂ ਕਹਿ ਰਹੀਆਂ ਕਿ ਮੈਨੂੰ ਪੰਦਰਾਂ ਅਠਾਰਾਂ ਹਜ਼ਾਰ ਵੋਟ 'ਚ ਪਹੁੰਚ ਗਏ ਨੇ। ਔਰ ਮੈਂ ਦੱਸ ਦਿੰਦਾ ਹੈਗਾ, ਅਗਲੇ ਸਮੇਂ 'ਚ ਇਲੈਕਸ਼ਨ ਡਿਕਲੇਅਰ ਹੋ ਲੈਣ ਦੋ, ਤੁਹਾਡੀਆਂ ਵੋਟ ਬੈਂਕ ਤੁਹਾਡਾ ਪੰਜ ਚਾਰ ਹਜ਼ਾਰ ਤੇ ਰਹਿ ਜਾਣਾ, ਇਸ ਤੋਂ ਨਹੀਂ ਵਧਣਾ ਹੈਗਾ। ਉਹ ਵੀ ਜਦ ਧੱਕੇ ਨਾਲ ਤੁਹਾਨੂੰ ਪੈਣੀ ਹੈਗੀ ਹੈ, ਜੋ ਤੁਸੀਂ ਧੱਕਾ ਲੋਕਾਂ ਨਾਲ ਕਰਨਾ ਹੈਗਾ। ਉਸ ਕਰਕੇ ਜੇ ਤੁਸੀਂ ਧੱਕਾ ਨਾ ਕੀਤਾ ਸੰਜੀਵ ਜੀ, ਤਾਂ ਤੁਸੀਂ ਮੇਰਾ ਨਤੀਜਾ ਲੈ ਲਓ, ਤੁਹਾਡੇ ਬਕਸੇ ਖਾਲੀ ਨਿਕਲਦੇ।
ਸਰ, ਅਕਾਲੀ ਦਲ ਜਿਸ ਤਰ੍ਹਾਂ ਕਿ ਇਸ ਟਾਈਮ ਲੋਕਾਂ ਦੇ ਵਿੱਚ ਕੀ ਅ, ਪ੍ਰਭਾਵ ਹੈ? ਕਿਉਂਕਿ ਜਿਹੜੇ ਪਹਿਲਾਂ ਜਿਹੜੇ ਕਿ ਅ, ਆਪਾਂ ਗੱਲ ਕਰ ਲਈਏ, ਜਿਹੜੇ ਜਿੱਦਾਂ ਸੁਖਬੀਰ ਬਾਦਲ ਸਿੰਘ ਜੀ ਮਾਫੀਆਂ ਮੰਗ ਰਹੇ ਨੇ, ਠੀਕ ਹੈ, ਜਾ ਜਾ ਕੇ ਜੇ ਕੋਈ ਗੁਨਾਹ ਕੀਤੇ ਨੇ ਤਾਂ ਵੀ ਤਾਂ ਹੀ ਮਾਫੀਆਂ ਮੰਗ ਰਹੇ ਨੇ। ਕੀ ਐਸਾ ਪੋਜੀਸ਼ਨ ਕੀ ਆ ਅ, ਲੋਕਾਂ ਦੇ ਵਿੱਚ?
ਤੁਸੀਂ ਔਲਖ ਸਾਹਿਬ ਬੜਾ ਗਲਤ
ਮਾਫੀ ਤਾਂ ਅਕਾਲ ਤਖਤ ਸਾਹਿਬ ਤੋਂ ਮੰਗ ਚੁੱਕੇ ਆ। ਗੁਨਾਹ ਕਰੋ ਨਾ ਕਰੋ, ਜਦੋਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਪਹੁੰਚ ਗਏ ਤਾਂ ਅਸੀਂ ਸਾਰੇ ਗੁਨਾਹਗਾਰ ਹਾਂ। ਉਹਨਾਂ ਨੇ ਸਾਰੀਆਂ ਹੀ ਗਲਤੀਆਂ ਆਪਣੀ ਝੋਲੀ ਪਾ ਲਈਆਂ। ਇਹ ਤੁਹਾਡਾ ਕੌਣ ਹੋ ਸਕਦਾ? ਸਾਡਾ ਤਾਂ ਧਰਮ ਹੀ ਹੈ ਬਖਸ਼ਣ ਵਾਲਾ। ਮੈਂ ਪਾਪੀ ਤੂੰ ਬਖਸ਼ਣ ਵਾਲਾ। ਇਹ ਤਾਂ ਗੁਰੂ ਸਾਹਿਬ ਨੂੰ ਅਰਦਾਸ ਵੀ ਇਹੀ ਕਰਦੇ ਆ। ਜਦੋਂ ਅਸੀਂ ਅਰਦਾਸ ਹੀ ਕਰਦੇ ਆ, ਜਦ ਅਸੀਂ ਮਾਫੀ ਮੰਗ ਲਈ ਗੁਰੂ ਤੋਂ, ਅਸੀਂ ਸਾਰਾ ਕੁਝ ਕਰ ਦਿੰਦੇ ਹੈਗੇ ਆ। ਅਸੀਂ ਆਪਣਾ ਨੂੰ ਸਮਰਪਣ ਕਰਤਾ। ਜਦੋਂ ਸਮਰਪਣ ਹੀ ਕਰਤਾ ਤਾਂ ਉੱਤੇ ਉੱਤੇ ਕੀ ਗੱਲ ਰਹਿ ਗਈ?
ਸਰ ਜੀ, ਮਾਨ ਸਾਹਿਬ ਨੀਂਹ ਪੱਥਰ ਰੱਖ ਰਹੇ।
ਕੀ ਵਿਚਾਰ ਤੁਹਾਡਾ?
ਮਾਨ ਸਾਹਿਬ
ਮੇਰਾ ਖਿਆਲ ਬਾਥਰੂਮ ਦਾ ਨੀਂਹ ਪੱਥਰ ਰੱਖੀ ਜਾਂਦੇ ਆ।
ਇਹ ਤਾਂ ਕੰਮ ਹੈ ਕੋਈ ਮਾਨ ਸਾਹਿਬ ਨੂੰ ਜਿਹੜਾ ਕਹਿੰਦਾ ਮੈਨੂੰ ਨੀਂਹ ਪੱਥਰਾਂ ਦੇ ਉੱਤੇ ਬਣਾਉਣ ਵਾਲੇ ਮਿਸਤਰੀਆਂ ਦੇ ਨਾਮ ਹੋਣਗੇ, ਲੇਬਰ ਦੇ ਨਾਮ ਹੋਣਗੇ। ਅੱਜ ਵੇਖੋ ਤੁਸੀਂ, ਆਹ ਸਕੂਲਾਂ ਦੇ ਬਾਥਰੂਮਾਂ ਦੇ ਜਿਹੜੇ ਹੈਗੇ ਆ, ਪੇਂਟ ਦੇ ਉਦਘਾਟਨ ਮਾਨ ਸਾਹਿਬ ਕਰ ਰਹੇ ਆ। ਆਹ ਜਿਹੜਾ ਕੰਮ ਕਰਕੇ ਹਟੇ ਆ, ਅੱਜ ਸਾਰੀ ਟ੍ਰੈਫਿਕ ਨੂੰ ਇਹਨਾਂ ਨੇ ਰੋਕਤਾ। ਅੱਜ ਕਮ ਸੇ ਕਮ ਜ਼ਿਆਦਾ ਨਾ ਅਸੀਂ ਜਿਹੜਾ ਟ੍ਰੇਡ ਦਾ ਔਰ ਬਿਜ਼ਨਸ ਦਾ ਲਾਸ ਹੋਇਆ, ਮੇਰਾ ਖਿਆਲ ਦੋ ਢਾਈ ਸੌ ਕਰੋੜ ਦਾ ਲਾਸ ਹੋਇਆ, ਆਮ ਮਤਲਬ ਲੋਕੀ ਦੱਸਿਆ ਹੋਇਆ। ਔਰ ਇਸ ਤੋਂ ਇਲਾਵਾ ਟ੍ਰੈਫਿਕ, ਕਈ ਲੋਕੀ ਬੱਚੇ ਬਿਮਾਰ ਸੀਗੇ, ਹਸਪੀਟਲ ਲੈ ਕੇ ਜਾਣਾ ਸੀਗਾ, ਉਹਨਾਂ ਵਿੱਚ ਰੂਟ ਬਦਲਨੇ ਪਏ ਅੱਧਾ ਘੰਟਾ ਘੰਟਾ। ਮੈਨੂੰ ਨਹੀਂ ਪਤਾ ਔਰ ਰੱਬ ਦੇ ਅਰਦਾਸ ਕਰਦਾ ਕਿ ਕੋਈ ਕੈਜੂਅਲਟੀ ਨਾ ਹੋਈ ਹੋਵੇ, ਲੇਕਿਨ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਇਹ ਜਿਹੜੀ ਸਾਢੇ ਨੌ ਸੌ ਹਜ਼ਾਰ ਬੰਦੇ ਦੀ ਫੌਜ ਲਈ ਫਿਰਦੇ ਆ ਨਾ, ਇਹ ਫੌਜ ਸਿਰਫ ਲੋਕਾਂ ਨੂੰ ਤੰਗ ਕਰਨ ਵਾਸਤੇ ਹੈ, ਲੋਕਾਂ ਨੂੰ ਮਤਲਬ ਆਰਾਮ ਦੇਣ ਵਾਸਤੇ ਨਹੀਂ ਹੈਗੀ, ਪਹਿਲੀ ਗੱਲ।
ਤੁਸੀਂ ਐਮਐਲਏ ਬਣੋਗੇ ਸਰ, ਤੁਸੀਂ ਸਿਕਿਉਰਿਟੀ ਨਹੀਂ ਲਓਗੇ?
ਤੁਹਾਨੂੰ ਬੜੀ ਇੰਟਰਸਟਿੰਗ ਗੱਲ ਦੱਸਦਾ, ਮੈਂ ਦੋ ਵਾਰੀ ਵਾਈਸ ਚੇਅਰਮੈਨ ਰਿਹਾ, ਐਡੀਸ਼ਨਲ ਐਡਵੋਕੇਟ ਜਨਰਲ ਰਿਹਾ ਪੰਜਾਬ ਦਾ।
ਹਾਂਜੀ, ਪਤਾ।
ਠੀਕ ਹੈ ਨਾ? ਮੈਂ ਉਦੋਂ ਆਪਣਾ ਸਿਕਿਉਰਿਟੀ ਰੱਖੀ। ਮੇਰੇ ਭਾਈ ਸਾਹਿਬ ਇੰਨੇ ਸੀਨੀਅਰ ਮੋਸਟ ਪੋਸਟ ਤੇ ਰਹੇ ਹੈਗੇ ਨੇ, ਐਡੀਸ਼ਨਲ ਡੀਜੀ, ਉਹਨਾਂ ਨੇ ਅੱਜ ਤੱਕ ਸਿਕਿਉਰਿਟੀ ਨਹੀਂ ਰੱਖੀ। ਸਾਡੇ ਖਾਨਦਾਨ ਦੇ ਵਿੱਚ ਸਿਕਿਉਰਿਟੀ ਦਾ ਰਿਵਾਜ ਹੀ ਨਹੀਂ ਹੈਗਾ। ਅਸੀਂ ਸਿਕਿਉਰਿਟੀ ਤੋਂ ਬਿਨਾਂ ਰਹਿੰਦੇ ਆ, ਕਿਉਂਕਿ ਸਾਨੂੰ ਜੇ ਲਿਖਿਆ ਹੈ ਉੱਪਰ, ਇੱਛਾ ਹੀ ਗੱਲ ਲਿਖੀ ਹੈ ਨਾ, ਉਹਨੂੰ ਅਸੀਂ ਰੋਕ ਨਹੀਂ ਸਕਦੇ, ਪਰ ਜੇ ਨਹੀਂ ਲਿਖੀ ਹੈਗੀ ਤਾਂ ਉਹਨੂੰ ਕੋਈ ਕਰ ਨਹੀਂ ਸਕਦਾ। ਸੋ ਅਸੀਂ ਤਾਂ ਸਾਡੀ ਸਭ ਤੋਂ ਵੱਡੀ ਸਿਕਿਉਰਿਟੀ ਤਾਂ ਉੱਪਰ ਵਾਲਾ ਈਸ਼ਵਰ ਹੈ, ਵਾਹਿਗੁਰੂ ਹੈ, ਜਿਹਨੇ ਸਾਡੀ ਸਿਕਿਉਰਿਟੀ ਕਰਨੀ ਹੈ, ਜਿਹਨੇ ਸਾਡੀ ਰੱਖਿਆ ਕਰਨੀ ਹੈ।
ਆ ਬੰਦੂਕਾਂ ਵਾਲੇ ਕਿਹੜੇ ਰੱਖਿਆ ਕਰਦੇ ਆ? ਤੁਸੀਂ ਦੇਖਿਆ ਕਦੀ? ਜੇ ਰੱਖਿਆ ਕਰਦੇ ਹੁੰਦੇ ਤਾਂ ਜਿਹੜੇ ਸਾਡੇ ਲੀਡਰ, ਸਾਡੇ ਅਫਸਰ ਮਾਰੇ ਗਏ ਹੈਗੇ ਆ, ਉਹਨਾਂ ਰੱਖਿਆ ਨਾ ਹੋ ਜਾਂਦੀ। ਇਹ ਸਿਕਿਉਰਿਟੀ ਸਿਕਿਉਰਿਟੀ ਕੋਈ ਚੀਜ਼ ਨਹੀਂ ਹੁੰਦੀ ਹੈਗੀ। ਇਹ ਤਾਂ ਇੱਕ ਮਨ ਦਾ ਨਾ ਆਪਣੇ ਆਪ ਨੂੰ ਭੈ, ਡਰ ਹੈ। ਅੱਜ ਢਾਈ ਸੌ ਬੰਦੇ ਸਿਕਿਉਰਿਟੀ ਲੈ ਕੇ ਜਿਹੜੇ ਸਾਡੇ ਐਮਐਲਏ ਦੇ ਕੈਂਡੀਡੇਟ ਆ, ਉਹ ਕੀ ਦਿਖਾਉਣਾ ਚਾਹਦੇ ਆ? ਸੋ ਸਿਕਿਉਰਿਟੀ ਦਾ ਲੋਕਾਂ ਨੂੰ ਪਤਾ ਕੀ ਜਾ ਕੇ ਦਿਖਾਉਂਦੇ ਆ ਕਿ ਅਸੀਂ ਪ੍ਰੈਸਟੀਜ ਇਸ਼ੂ ਬਣਾ ਲਿਆ ਕਿ ਸਾਡੀ ਰਿਸਪੈਕਟ ਬਣਦੀ ਹੈ। ਰਿਸਪੈਕਟ ਉਹ ਨਹੀਂ ਹੁੰਦੀ ਸਿਕਿਉਰਿਟੀ ਦੇ ਕੇ ਬਣੇ, ਰਿਸਪੈਕਟ ਹੁੰਦੀ ਜਿਹੜੇ ਲੋਕੀ ਦਿਲੋਂ ਕਰੀਏ। ਜੇ ਮੈਂ ਜਿਹੜੇ ਮੇਰੀ ਰਿਸਪੈਕਟ ਕਰਦੇ ਆ, ਮੈਂ ਜਿਹਨੇ ਰਿਸਪੈਕਟ ਕਰਾਂ, ਦਿਲੋਂ ਕਰਦਾ। ਮੇਰੇ ਕੋਲ ਇੱਥੇ ਪੰਜ ਸੌ ਬੰਦਾ ਆਵੇ ਸਿਕਿਉਰਿਟੀਆਂ ਲੈ ਕੇ, ਮੈਂ ਸਿਕਿਉਰਿਟੀ ਨੂੰ ਕੀ ਲੈਣਾ ਦੇਣਾ ਜੀ? ਬੰਦੇ ਦੇ ਜ਼ਮੀਰ ਦੀ, ਬੰਦੇ ਦੀ ਆਦਤਾਂ ਦੀ, ਬੰਦੇ ਦੇ ਲੀਡਰਸ਼ਿਪ ਦੀ ਰਿਸਪੈਕਟ ਹੁੰਦੀ ਹੈ। ਜਿਹੜਾ ਲੋਕ ਲੋਕੀ ਸਾਨੂੰ ਸਹੀ ਰਸਤਾ ਦਿਖਾਉਣ, ਰਿਸਪੈਕਟ ਉਸ ਚੀਜ਼ ਦੀ ਹੈ, ਨਾ ਕਿ ਰਿਸਪੈਕਟ ਇਸ ਚੀਜ਼ ਦੀ ਹੈ ਕਿ ਮੈਂ ਡਰਾ ਕੇ, ਧਮਕਾ ਕੇ, ਗਨਮੈਨ ਦਿਖਾ ਕੇ ਰਿਸਪੈਕਟ ਲਵਾਂ। ਗਨਮੈਨਾਂ ਨਾਲ ਕੋਈ ਰਿਸਪੈਕਟ ਨਹੀਂ ਮਿਲਦੀ, ਡਰ ਜ਼ਰੂਰ ਹੈਗਾ। ਇਹ ਡਰਾ ਕੇ ਕਰਾਉਂਦੇ ਪਏ ਆ।
ਸਰ, ਆਪਾਂ ਗੱਲ ਕਰੀਏ ਪੰਜ ਵਾਰ ਦੇ ਨੇ, ਉਸ ਟਾਈਮ ਵੀ ਲੋਕ ਪਰੇਸ਼ਾਨ ਸੀਗੇ। ਮੈਂ ਸਿਵਲ ਹਸਪੀਟਲ ਦੀ ਗੱਲ ਕਰਾਂ, ਉਹਨਾਂ ਨੇ ਸਿਵਲ ਹਸਪੀਟਲ ਕਿੰਨਾ ਕੁ ਵਧੀਆ ਬਣਾਤਾ। ਸੜਕਾਂ ਦੀ ਗੱਲ ਕਰ ਲਈਏ, ਸੜਕਾਂ ਕਿੰਨੀਆਂ ਕੁ ਸਰ ਵਧੀਆ ਬਣ ਗਈਆਂ ਸੀ ਉਸ ਟਾਈਮ?
ਦੇਖੋ, ਸਾਰੇ ਡਿਵੈਲਪਮੈਂਟ ਇਨਫਰਾਸਟ੍ਰਕਚਰ ਦੀ
ਬਾਦਲ ਸਾਹਿਬ।
ਅਲਟੀਮੇਟਲੀ ਕੀ ਹੈ, ਬਾਦਲ ਸਾਹਿਬ ਦੇ ਵੇਲੇ ਜਿਹੜਾ IT wing ਹੈਗਾ, ਉਹ ਉਹਦੀ ਗੱਲ ਨਹੀਂ ਕਰ ਸਕੇ, ਠੀਕ ਹੈ ਜੀ। ਪਰ ਲੋਕਾਂ ਨੇ ਹੌਲੀ ਹੌਲੀ ਇੱਕ ਆਸ ਸੀਗੀ ਕਿ ਬਾਦਲ ਸਾਹਿਬ ਤੋਂ ਬਾਅਦ ਸ਼ਾਇਦ ਜਿਹੜੀ ਪਾਰਟੀ ਉਹ ਤੋਂ ਵਧੀਆ ਵਿਕਾਸ ਕਰੂਗੀ। ਉਹ ਨਾ ਤਾਂ ਪੰਜ ਸਾਲ ਕਾਂਗਰਸ ਦੇ ਸੀਗੀ ਸਰਕਾਰ ਦਾ, ਤੁਸੀਂ ਦੇਖੋ ਬੇੜਾ ਹੀ ਗਰਕ ਕਰਤਾ। ਸਮਾਰਟ ਸਿਟੀ ਦੇ ਨਾਮ ਤੇ ਪੂਰਾ ਲੁਧਿਆਣਾ ਬੇੜਾ ਗਰਕ ਕਰਤਾ। ਔਰ ਆਹ ਤਿੰਨ ਸਾਲਾਂ 'ਚ ਤਾਂ ਇਹਨਾਂ ਨੇ ਇੱਕ ਵੀ ਇੱਟ ਨਹੀਂ ਲਾਈ। ਇਹ ਤਾਂ ਸਿਰਫ ਬਾਥਰੂਮਾਂ ਦੇ ਉਦਘਾਟਨ। ਔਰ ਮੈਂ ਇੱਕ ਹੋਰ ਬੇਨਤੀ ਲਾਨਾ ਸੀ
ਸਾਹਿਬ ਨੂੰ ਕਹੋ ਜਿਹੜੇ ਬਾਤ
ਅੰਦਰ ਜਾ ਕੇ ਉੱਥੇ ਪਿਸ਼ਾਬ ਤਾਂ ਕਰੋ, ਇਹ ਯੂਜ਼ ਤਾਂ ਕਰਕੇ ਯੂਰੀਨਲ ਆਪ ਨਹੀਂ ਜਾਣਗੇ।
ਸਰ, ਮੈਂ ਇਹ ਤੁਹਾਡੇ ਬਾਥਰੂਮ ਦੀ ਗੱਲ ਕੀਤੀ ਹੈ, ਇਸ ਟਾਈਮ ਮੈਂ ਇਹ ਗੱਲ ਪੁੱਛ ਲੈਣਾ, ਕਚਹਿਰੀ ਦੇ ਬਾਥਰੂਮ ਕਿੰਨੇ ਕੁ ਸਾਫ਼ ਸੁਥਰੇ ਨੇ?
ਕਚਹਿਰੀ ਦੇ ਬਾਥਰੂਮ ਜਦੋਂ ਮੈਂ ਸੀ
ਉਸ ਵੇਲੇ ਸਾਰੇ ਕਹਿੰਦੇ ਸੀਗੇ ਕਿ ਬਾਥਰੂਮ ਨਵੇਂ ਬਣਾ ਕੇ ਜਿਹੜੇ ਹੈਗੇ ਪੇਸ਼ ਕੀਤੇ ਔਰ ਸਭ ਤੋਂ ਵਧੀਆ ਬਾਥਰੂਮ ਸਾਡੇ ਲੁਧਿਆਣਾ ਕਚਹਿਰੀ ਦੇ ਸੀਗੇ। ਇਸ ਵੇਲੇ ਵੀ ਜਿਹੜੀ
ਐਗਜ਼ੈਕਟਿਵ ਆ, ਉਹਦੇ
ਔਰ ਸਾਰੇ ਦੇ ਸਾਰੇ ਬਾਥਰੂਮਾਂ ਦੀ ਦੁਬਾਰਾ ਫੇਰ ਸਟਾਰਟ ਹੋਇਆ, ਸਫਾਈ ਦਾ ਕੰਮ ਵੀ ਸ਼ੁਰੂ ਹੋਇਆ ਹੋਇਆ।
ਦੁਬਾਰਾ ਫਿਰ ਉਹਦੇ ਵਿੱਚ ਜਿਹੜੇ ਫਿਟਿੰਗਸ ਲੱਗਣ ਦਾ ਕੰਮ ਸਟਾਰਟ ਕਰ ਲਿਆ। ਔਰ ਮੈਨੂੰ ਉਮੀਦ ਹੈ ਸਾਡੀ ਜਿਹੜੀ ਐਗਜ਼ੈਕਟਿਵ ਹੈਗੀ ਹੈ, ਜਿਹੜੀ ਕਿ ਸਾਡੀ ਇਲੈਕਟਡ ਐਗਜ਼ੈਕਟਿਵ ਹੈ, ਉਹ ਬਹੁਤ
ਪੱਛਮੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਵਧੀਆ ਕੰਮ ਕਰੂਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਅਕਾਲੀ ਦਾ, ਸੌਰੀ, ਜਿਹੜੇ ਬਾਥਰੂਮ ਹੈਗੇ ਆ ਕਚਹਿਰੀ ਦੇ, ਉਹਨਾਂ ਨੂੰ ਨੰਬਰ ਇੱਕ ਦਾ ਦੁਬਾਰਾ ਫਿਰ ਸਾਫ਼ ਸੁਥਰਾ ਬਣਾ।
ਸਰ ਜੀ, ਦੋ ਸੌ ਵਕੀਲਾਂ ਦੇ ਵਿੱਚ ਜਿਹੜਾ ਦਰਜ ਹੋਣ ਦੀ ਸੰਭਾਵਨਾ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ ਸਰ ਜੀ? ਕਿਉਂ ਇਹ ਕਿਉਂ ਆ, ਮਤਲਬ ਹੋ ਚੁੱਕਾ ਹੈ?
ਸੰਭਾਵਨਾ ਨਹੀਂ ਹੋ ਚੁੱਕਿਆ, ਸੰਭਾਵਨਾ ਨਹੀਂ ਹੋ ਚੁੱਕੀ।
ਅੱਛਾ ਸਰ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕ੍ਰੋਸ ਪਰਚਾ?
ਕ੍ਰਾਸ ਪਰਚਾ, ਅੱਜ ਉੱਥੇ ਮੈਂ ਗਿਆ ਸੀ ਕਚਹਿਰੀ ਦੇ ਵਿੱਚ, ਤਾਂ ਮੈਨੂੰ ਪਤਾ ਲੱਗਿਆ, ਲੋਕਾਂ ਨੇ ਗੱਲਾਂ ਕੀਤੀਆਂ ਕਿ ਇਹ ਸਾਰੇ ਸਾਰਾ ਮਿਸਟਰ ਸੰਜੀਵ ਅਰੋੜਾ ਨੇ ਕਰਾਇਆ। ਦੋ ਚੱਲਦੇ ਸੀਗੇ, ਇੱਕ ਪਹਿਲਾਂ ਕਿਸੇ ਨੇ ਗੱਲ ਕੀਤੀ ਕਿ ਗੱਲ ਪੂਰੀ ਸੁਣ ਲਓ।
ਉਹਨਾਂ ਨੂੰ ਕੀ ਲੋੜ ਸਰ ਕਰਾਉਣ ਦੀ?
ਜਾਂ ਤਾਂ ਗੱਲ ਦਾ ਜਵਾਬ ਲੈਣ ਤੋਂ ਪਹਿਲੇ ਗੱਲ ਸੁਣ ਲਓ।
ਹਾਂਜੀ ਸਰ।
ਪਹਿਲਾ ਨੈਰੇਟਿਵ ਚੱਲਿਆ ਕਿ ਸ਼ਾਇਦ ਕਿਸੇ ਵਕੀਲ ਸਾਹਿਬ ਨੇ ਕਿਹਾ ਕਿ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਰਾਇਆ, ਪਰ ਉਹ ਗੱਲ ਬਿਲਕੁਲ ਗਲਤ। ਸਾਡੀ ਜੁਡੀਸ਼ਰੀ ਕਦੀ ਆਹ ਕੰਮਾਂ 'ਚ ਨਹੀਂ ਪੈਂਦੀ, ਠੀਕ ਹੈ ਨਾ? ਸੈਕੰਡਲੀ, ਕਿਉਂਕਿ ਵਕੀਲ ਸਾਰੇ ਦੇ ਸਾਰੇ ਜਿੰਨੇ ਹੈਗੇ ਪੈਂਤੀ ਮੇਰਾ ਪਰਿਵਾਰ ਹੈ ਤੇ ਮੈਂ ਕਹਿ ਚੁੱਕਾ ਹਮੇਸ਼ਾ ਮੇਰੇ ਨਾਲ ਹੈ। ਇਹਨਾਂ ਨੂੰ ਦੁਫਾੜ ਕਰਨ ਵਾਸਤੇ, ਇਹਨਾਂ ਦੇ ਪ੍ਰੈਸ਼ਰ ਪਾਉਣ ਵਾਸਤੇ ਇੱਕ ਝੂਠਾ ਨੈਰੇਟਿਵ, ਝੂਠੀ ਕਹਾਣੀ ਬਣਾ ਕੇ ਐਫ ਆਰ ਜਿਹੜੀ ਹੈਗੀ ਆ ਉਹ ਰਿਕਾਰਡ ਕੀਤੀ ਗਈ। ਔਰ ਕਮਾਲ ਦੀ ਗੱਲ ਦੇਖੋ, ਐਫ ਆਰ ਪਹਿਲੇ ਕਿਹਨੇ ਰਜਿਸਟਰ ਕਰਾਈ? ਵਕੀਲ ਸਾਹਿਬਾਨ, ਕਿ ਉਹਨਾਂ ਤੇ ਅਟੈਕ ਹੋਇਆ। ਦੋ ਵਕੀਲਾਂ ਨੂੰ ਪੰਦਰਾਂ ਬੰਦੇ ਪੈ ਗਏ। ਕਿਆ ਤੁਸੀਂ ਐਕਸਪੈਕਟ ਕਰਦੇ ਹੋ ਕਿ ਪੰਦਰਾਂ ਬੰਦਿਆਂ ਨੂੰ ਦੋ ਵਕੀਲ ਕੁੱਟ ਲੈਣਗੇ? ਉਹ ਵਿਚਾਰੇ ਮਾੜੇ।
ਜਿਹੜਾ ਬਾਥਰੂਮ ਜਿਹੜਾ ਦਰਵਾਜ਼ਾ ਬੰਦ ਕਰਕੇ ਜਿਹੜਾ
ਬਿਲਕੁਲ ਦਰਵਾਜ਼ਾ।
ਤਾਂ ਡੇਢ ਸੌ ਵਕੀਲ ਅੰਦਰ ਆਉਂਦਾ ਤਾਂ ਪੰਦਰਾਂ ਬਚ ਜਾਂਦੇ। ਇਹ ਸੋਚਣ ਵਾਲੀ ਗੱਲ ਹੈ। ਸੋ ਜਦ ਇਹਨਾਂ ਨੂੰ ਪਤਾ ਸੀਗਾ ਕਿ ਕੰਮ ਨਹੀਂ, ਲੋਕਾਂ ਨੇ ਦੱਸਿਆ ਮੈਨੂੰ, ਵਕੀਲ ਸਾਹਿਬਾਨ ਨੇ ਦੱਸਿਆ ਕਿ ਆਹ ਕੰਮ ਹੋਇਆ। ਮੈਂ ਕਿਹਾ ਇਹ ਗੱਲ ਹੋਈ ਹੈ ਤੇ ਗਲਤ ਪੋਲਿਟਿਕਸ ਪੈ ਗਈ ਹੈ, ਝੂਠੀ ਪੋਲਿਟਿਕਸ ਪੈ ਗਈ ਹੈ ਔਰ ਉਹਦੇ ਨਤੀਜੇ ਆਹ ਇਲੈਕਸ਼ਨ ਤੋਂ ਬਾਅਦ ਇਹਨਾਂ ਨੂੰ ਭੁਗਤਣੇ ਪੈਣਗੇ ਔਰ ਇਲੈਕਸ਼ਨ ਦੇ ਵਿੱਚ ਵੀ ਭੁਗਤਣੇ ਪੈਣਗੇ।
ਅਹ ਸਰ ਜੀ, ਲਾਸਟ ਵਿੱਚ ਤੁਸੀਂ ਲੋਕਾਂ ਨੂੰ ਕੋਈ ਮੈਸੇਜ ਕੀ ਦੇਣਾ ਚਾਹੋਗੇ ਅਗਰ ਲੋਕ ਤੁਹਾਨੂੰ ਮਾਣ ਬਖਸ਼ਦੇ ਨੇ?
ਹੂੰ
ਮੇਰਾ
ਮੈਂ ਤਾਂ ਪਰਿਵਾਰ ਦਾ ਬੱਚਾ ਤੁਹਾਡਾ, ਆਪਣਾ ਭੈਣ ਆ, ਭਾ- ਭਾਈ ਆ ਤੁਹਾਡਾ, ਆਪ ਦਾ ਬੱਚਾ, ਆਪ ਦਾ ਭਰਾ ਹੈਗਾ ਔਰ ਬਜ਼ੁਰਗਾਂ ਦਾ ਬੱਚਾ, ਆਪਣਾ ਜਿਹੜੇ ਛੋਟੇ ਬੱਚੇ ਆ, ਉਹਨਾਂ ਦਾ ਬਾਪ ਵੀ ਕਹਿ ਲਓ, ਤਾਇਆ ਵੀ ਕਹਿ ਲਓ, ਚਾਚਾ ਵੀ ਕਹਿ ਲਓ, ਅੰਕਲ ਕਹਿ ਲਓ, ਜੋ ਮਰਜ਼ੀ ਕਹਿ ਲਓ, ਮੈਂ ਤਾਂ ਤੁਹਾਡੇ ਵਿੱਚੋਂ ਆ।
ਤੁਹਾਡਾ ਹੀ ਰਹਿਣਾ।
ਜਿਹੜੀਆਂ ਮੈਂ ਕੋਈ ਇਹਨਾਂ ਵਾਂਗੂ ਗਰੰਟੀਆਂ ਨਹੀਂ ਕਰਦਾ ਕਿਉਂ ਗਰੰਟੀਆਂ ਟੁੱਟਦੀਆਂ। ਮੈਂ ਤਾਂ ਇਹ ਗੱਲ ਕਰਦਾ, ਜਿੰਨੇ ਕੰਮ ਹੋਣਗੇ ਤੁਹਾਡੇ ਸਾਹਮਣੇ ਵਿੱਚ ਰਹਿ ਕੇ ਕਰਾਂਗੇ, ਕਿਉਂਕਿ ਮੈਂ ਡੇਢ ਸਾਲ ਬਾਅਦ ਫੇਰ ਤੁਹਾਨੂੰ ਅੱਖਾਂ ਦੇ ਅੱਖ ਪਾ ਗੱਲ ਕਰਨੀ ਹੈ। ਇਹਨਾਂ ਨੂੰ ਅੱਖਾਂ ਨੀਵੀਆਂ ਕਰਕੇ ਗੱਲਾਂ ਨਹੀਂ ਕਰਨੀਆਂ। ਇਹਨਾਂ ਨੂੰ ਸਵਾਲ ਕਰੋ, ਅੱਖਾਂ ਨੀਵੀਆਂ ਕਰਦੇ ਆ। ਮੇਰੀ ਅੱਖ ਜਿਹੜੀ ਆ ਡੇਢ ਸਾਲ ਬਾਅਦ, ਉਸ ਤੋਂ ਬਾਅਦ ਪੰਜ ਸਾਲ ਬਾਅਦ, ਦਸ ਸਾਲ ਬਾਅਦ, ਜਦੋਂ ਜਦੋਂ ਤੁਹਾਡੇ ਸਾਹਮਣੇ ਆਉਂਗਾ, ਅੱਖ ਚ ਅੱਖ ਪਾ ਗੱਲ ਕਰੂੰਗਾ ਔਰ ਤੁਸੀਂ ਆਪਣੀ ਮੇਰੀ ਅੱਖ ਚ ਪਾ ਕੇ ਆਪਣਾ ਮਾਣ ਮਹਿਸੂਸ ਕਰੋਗੇ ਕਿ ਤੁਸੀਂ ਆਪਣਾ ਪੁੱਤ, ਆਪਣਾ ਭਰਾ, ਆਪਣਾ ਬੱਚਾ, ਅਪ- ਜੋ ਵੀ ਆਪਣੇ ਰਿਸ਼ਤੇਦਾਰੀ ਕਹਿ ਸਕਦੇ ਹੋ ਆਪਣੇ ਵਿੱਚੋਂ, ਉਹਦੇ ਤੇ ਮਾਣ ਮਹਿਸੂਸ ਕਰੋਗੇ ਕਿ ਉਹ ਤੁਹਾਡੀਆਂ ਇੱਛਾਵਾਂ ਦੇ ਉੱਤੇ ਖਰਾ ਉਤਰਿਆ।
ਇਹ ਸਨ ਸਾਡੇ ਨਾਲ ਪਰਉਪਕਾਰ ਸਿੰਘ ਘੁੰਮਣ ਜੀ ਐਡਵੋਕੇਟ, ਜਿਹਨਾਂ ਨਾਲ ਆਪਾਂ ਗੱਲਬਾਤ ਕੀਤੀ ਆ। ਤੁਸੀਂ ਇੰਟਰਵਿਊ ਪੂਰੀ ਸੁਣ ਹੀ ਲਿੱਤੀ। ਬਾਕੀ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਕਹਿਣਾ ਹੈ ਕਿ ਅਗਲੇ ਡੇਢ ਸਾਲ ਵਿੱਚ ਬਾਅਦ ਵੀ ਤੁਹਾਨੂੰ ਅਸੀਂ ਅੱਖ ਦਿਖਾਣੀ ਆ ਔਰ ਅੱਖ ਵਿੱਚ ਅੱਖ ਪਾ ਕੇ ਗੱਲ ਕਰਨੀ ਆ, ਕਿਉਂਕਿ ਮੈਂ ਜਿਹੜੇ ਵਾਅਦੇ ਕਰਾਂਗਾ ਉਹਨਾਂ ਉੱਤੇ ਖਰਾ ਵੀ ਉਤਰਾਂਗਾ। ਔਰ ਬਾਅਦ ਵਿੱਚ ਤੁਸੀਂ ਫਿਰ ਡੇਢ ਸਾਲਾਂ ਬਾਅਦ ਫਿਰ ਤੁਸੀਂ ਮਾਣ ਬਖਸ਼ੋਗੇ, ਜਦੋਂ ਜਦੋਂ ਵੀ ਤੁਸੀਂ ਮਾਣ ਬਖਸ਼ੋਗੇ ਔਰ ਤੁਸੀਂ ਵੀ ਮਾਣ ਮਹਿਸੂਸ ਕਰੋਗੇ, ਅੱਖ ਵਿੱਚ ਅੱਖ ਪਾ ਕੇ ਗੱਲ ਕਰੋਗੇ। ਬਾਕੀ ਜਿਹੜੇ ਵੀ ਵਾਅਦੇ ਕਰਨਗੇ ਉਹ ਉਸ ਨੂੰ ਪੂਰਾ ਕੀਤਾ ਜਾਏਗਾ। ਬਾਕੀ ਹੋਰ ਵੀ ਨਵੇਂ ਇਹਨਾਂ ਦਾ ਇਹ ਕਹਿਣਾ ਵਾ, ਹੋਰ ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ।